ਆਹ ਬਰਬਰੀ ਦਾ ਸੌਦਾ ਹੁੰਦਾ ਜੀ।
ਕਰਦੀ ਆ ਬਸ ਸੋਨ ਵਾਲੀ ਕਰਕੇ ਆ। ਅਰੇ ਓਏ, ਉਹ ਮੇਰਾ ਮੈਸਾਂ ਗਾਈਆਂ ਦਾ farm ਆ।
ਉਹ ਹੁਣ ਬਾਰਾਂ ਸਤਾਰਾਂ ਸੂਰਾ ਕਮਲ ਲੋਟਣ ਵਾਲਾ ਫਿਰ ਪੂਰੇ।
ਮੈਂ ਉਹਨੂੰ ਕਦੋਂ ਕਿਹਾ?
ਚੱਲ ਜਾ ਯਾਰ।
ਆਹ ਬੱਕਰੀ ਦਾ ਹੋਇਆ ਸੌਦਾ ਜੀ, ਬਰਬਰੀ ਦਾ।
ਚਾਰ ਚ ਕਾਹਦਾ ਘਰ ਹੁੰਦਾ?
ਭੋਰਾ ਵੀ
ਅਸੀਂ YouTube ਤੇ ਗਾਈਆਂ ਰੋਜ਼ ਵੇਚਦੇ ਆ। ਐਂ ਇੱਥੇ ਪਾਸ ਕਰ ਲੈ ਭਰਾਵਾ।
ਬਰਬਰੀ ਬੱਕਰੀ ਦਾ ਸੌਦਾ ਹੋਇਆ ਜੀ।
ਇਹਨਾਂ ਦਵਾਈ ਹੋਈ ਆ।
ਵੀਡੀਓ ਤੇ ਦੇਖੀ
ਆ ਸਿੰਗਾਰੇ ਨੂੰ ਦਵਾਈ ਆ।
ਤੇ ਵੀਡੀਓ ਤੇ ਦੇਖੀ ਸੀ ਹੁਣੀ।
ਆ ਸਿੰਗਾਰੇ ਨੂੰ ਦਵਾਈ ਆ। ਮੈਂ ਪਾਈ ਸੀ, ਮੈਂ ਪਾਈ ਸੀ।
ਨਹੀਂ ਪਾਈ ਸੀ? ਆਹੋ, ਇਹ ਦੇਖੀ ਜਾਂਦਾ ਸੀ ਬੈਠਾ। ਪੱਚੀ ਹਜ਼ਾਰ ਮੰਗਿਆ ਸੀ ਵੀਡੀਓ ਤੇ।
ਕਿਵੇਂ
ਠੀਕ ਆ, ਕੋਈ ਫੋੜ ਸੰਗ ਜੀ ਨਾਲ ਦੇਖ ਲਓ।
ਕੋਈ ਨੁਕਸ ਨਹੀਂ ਯਾਰ, ਮੇਰਾ ਸਿੰਗਾਰੇ ਨੂੰ ਮੈਂ
ਜਮਾ ਬਾਈ, ਓਕੇ ਗੱਲ
ਆਹ ਬੱਕਰੀ ਦਾ ਹੋ ਗਿਆ ਜੀ ਸੌਦਾ।
ਘਰੂ ਪਾਠਾ ਪੱਠ ਪਾਲੀ ਵੀ ਐ ਇਹ ਬੱਕਰੀ ਦਵਾਈ ਦੀ ਜੱਗੀ ਪੱਠ ਦਵਾਈ ਦੀ ਮਹੀ।
ਇਹ ਇਹ ਦਵਾਈ ਸੀ।
ਇਹਦੀ ਪੱਠ ਆ ਇਹ।
ਹਾਂ, ਇਹਦੀ ਪੱਠ ਹੈ।
ਲੈ।
ਕਿਹੜਾ ਪਿੰਡ ਆ ਸੰਗਾਰੇ ਆਪਣਾ?
ਮੇਰਾ ਪਿੰਡ ਬਰਨਾਲਾ।
ਵਧੀਆ ਬੱਕਰੀ ਬੱਕਰੀ।
ਆਪਾਂ ਤਾਂ ਵਧੀਆ ਚਾਹੀਦਾ। ਅਸੀਂ ਪਹਿਲਾਂ ਲੈ ਗਏ ਸੀ ਮਾਲ ਇੱਥੋਂ, ਅਸੀਂ ਕੱਲ ਸਾਰਾ ਮਾਲ ਆਈ ਵੇਚਤਾ, ਵਿੱਚ ਹੀ ਬੱਕਰਾ ਇਹ ਲੈ ਕੇ ਦਿੱਤਾ ਸੀ।
ਮੈਂ ਇਹਨੂੰ ਪੰਦਰਾਂ ਹਜ਼ਾਰ ਦਾ, ਫਿਰ ਮੈਂ ਦੱਸਿਆ ਮੈਂ ਲਿਆ ਮੈਂ
ਤੀਹ ਹਜ਼ਾਰ ਦਾ ਵੇਚਿਆ, ਪੰਦਰਾਂ ਹਜ਼ਾਰ ਦਾ ਲੈ ਕੇ ਦਿੱਤਾ। ਸਾਰਾ ਮਾਲ ਹੀ ਵੇਚਤਾ ਡੇਢ ਲੱਖ ਦਾ। ਗਿਆਰਾਂ ਗਿਆਰਾਂ ਵੱਡੀਆਂ ਸੀ, ਤਿੰਨ ਮੇਮਣੇ, ਚਾਰ
ਪਰਚੀ ਆਪਣਾ ਆਪਣੀ ਲੈ ਗਏ, ਉਹ ਕੰਮ ਜਿਹੜਾ ਕਹੀ ਆਪਾਂ
ਉਹ ਸੌ ਰੁਪਏ ਦੀ ਗੱਲ ਹੈ, ਚਾਹੇ ਤੇ ਛੋੜ ਕਰ ਦੇ, ਚਾਹੇ ਪਰਚੀ ਕਰਾ ਦੇ, ਚਾਹੇ ਪਰਚੀ ਕਰ ਦੇ।
ਸੌ ਰੁਪਏ ਪਿੱਛੇ ਨਾ ਉਹ ਕਰੋ।
ਛੋੜ ਦੇ ਦੇ ਯਾਰ।
ਪਰਚੀ ਕਰਾਏ ਕੋਈ ਰਹਿਣ ਦੇ, ਛੋੜ।
ਪਰਚੀ ਕਰਾ ਲੈ ਯਾਰ, ਬਸ ਆ ਦੇ ਦੇ ਸੌ ਰੁਪਿਆ ਲੈ ਜਾ ਨਾਲ।
ਆ ਕੋਈ ਨੀ, ਘਟਾ ਲੈਂਦੇ ਇੱਕ ਅੱਧੀ ਹੋਰ ਦੇ।
ਆਹ ਬੱਕਰੀ ਦਾ ਹੋ ਗਿਆ ਜੀ ਸੌਦਾ, ਬਰਬਰੀ ਦਾ, ਧਨੌਲਾ bakra mandi ਹੋ ਗਿਆ ਜੀ। ਸੂਣ ਵਾਲੀ ਬੱਕਰੀ ਹੈ ਜੀ। ਬੱਕਰੀ ਬਹੁਤ ਸੋਹਣੀ ਆ ਬਰਬਰੀ। ਓਕੇ, ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।